Samana Khanauri ਸੜਕ ਤੇ ਇੱਕ ਹਾਦਸਾ ਹੋਇਆ। ਟਰੈਕਟਰ ਤੇ ਆ ਰਿਹਾ ਸੀ ਆਪਣੇ ਤੂੜੀ ਕੱਟ ਕੇ ਰੀਪਰ ਦੇ, ਕਾਦਰਾਬਾਦ ਦਾ ਇੱਕ ਨੌਜਵਾਨ ਸੀ ਜਿਸ ਦਾ ਉਸ ਹਾਦਸੇ ਵਿੱਚ ਮੌਤ ਹੋਈ ਹੈ। ਇਸ ਮਾਮਲੇ ਵਿੱਚ ਸਤਰਾਣਾ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ ਔਰ ਮ੍ਰਿਤਕ ਕੀ ਡੈੱਡ ਬੋਡੀ का पोस्टमार्टम समाना के सरकारी हॉस्पिटल कराया जा रहा है और ਗੱਡੀ की पहचान भी हो गई है। ਪੁਲਿਸ ਅਧਿਕਾਰੀ ਨੇ ਇਸ ਬਾਰੇ ਵੀ ਜਾਣਕਾਰੀ ਦਿੱਤੀ ਹੈ ਔਰ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਕੇ ਹਵਾਲੇ ਕੀਤੀ ਜਾ ਰਹੀ ਹੈ। ਪਰਿਵਾਰ ਦੇ ਕੋਲ ਜ਼ਮੀਨ ਵੀ ਨਹੀਂ ਸੀ, ਲੇਕਿਨ ਇੱਕ ਰਿਪਰ ਦਾ ਤੂੜੀ ਕੱਢਣ ਦਾ ਕੰਮ ਕਰਦੇ ਸੀ ਔਰ ਇਸ ਦੇ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ। ਪਿੱਛੇ ਆਪਣੀ ਪਤਨੀ ਔਰ ਇੱਕ ਬੱਚੇ ਨੂੰ ਛੱਡ ਗਏ।
ਇਹ ਨਰਮਾਣੇ ਕਿੰਨੀ ਆ ਰਿਹਾ ਸੀ ਜੀ, ਟਰੈਕਟਰ ਲੈਣ ਗਏ ਸੀ ਉਧਰ।
ਅੱਛਾ ਜੀ।
ਤੇ ਕਿਤੇ ਆ ਕੇ ਖਨੌਰੀ ਟੱਪਣ ਸਾਰ ਕਿਤੇ ਟਰਾਲੇ ਨੇ ਮਗਰੋਂ ਟਰਾਲੇ 'ਚ ਉਹ ਮਾਰੀ ਜੀ ਉਹਨੂੰ।
ਟਰੈਕਟਰ ਤੇ ਕੌਣ ਕੌਣ ਸੀ? ਇਕੱਲਾ ਸੀ, ਹੋਰ ਵੀ ਸੀ ਕੋਈ ਨਾਲ?
ਕੱਲਾ ਸੀ, ਇੱਕ ਭਤੀਜਾ ਸੀ ਨਾਲ ਜੀ।
ਉਹ ਠੀਕ ਹੈ?
ਉਹਦੇ ਵੀ ਸੱਟਾਂ ਲੱਗੀਆਂ ਜੀ ਪੈਰਾਂ ਤੇ।
ਅੱਛਾ, ਉਹਦੇ ਵੀ ਲੱਗੇ।
ਉਹਨਾਂ ਨੂੰ ਗ- ਗਿੱਟਾ ਟੁੱਟ ਗਿਆ ਜੀ।
ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਜਦ ਫੋਨ ਆਇਆ ਹੋਗਾ ਕੋਈ ਪੁਲਿਸ ਵਾਲਿਆਂ ਨੂੰ?
ਇਹਨਾਂ ਤਕਰੀਬਨ ਸਾਢੇ ਚਾਰ ਵਜੇ ਮੈਨੂੰ ਫੋਨ ਆਇਆ ਸਰ।
ਸਵੇਰੇ?
ਹਾਂਜੀ, ਨਰਮਾ ਸਰ ਦੋ ਤਿੰਨ ਦਿਨ ਪਹਿਲਾਂ ਗਿਆ ਸੀ ਜੀ ਇੱਥੋਂ, ਉਧਰ ਸਾਧਨ ਲੈ ਕੇ ਆਉਣੇ ਸੀ ਇਹਨਾਂ ਨੇ ਵੀ ਉਹ ਵਾਪਸ ਆਉਂਦੇ ਹੁੰਦੇ ਕੋਈ ਸਵੇਰੇ ਸਵੇਰੇ ਟ੍ਰੈਫਿਕ ਘੱਟ ਹੁੰਦੀ ਆ।
ਵਿਆਹ ਸੀ?
ਮੈਰਿਜ ਹੋਈ ਹੈ ਸਰ ਦੋ ਹਜ਼ਾਰ ਸੋਲਾਂ, ਇੱਕ ਬੱਚਾ ਜੀ ਇਹਨਾਂ ਦਾ ਛੇ ਸਾਲ ਦਾ।
ਜ਼ਮੀਨ ਹੈ ਖੇਤੀ ਵਾਲੀ ਕਿ ਬਿਨ ਵੈਸੇ?
ਨਹੀਂ ਹੈ ਸਰ।
ਜਾ ਕੇ
ਇਹ ਸਰ ਆਹੀ ਬਸ ਤੂੜੀ ਬਣਾਉਣ ਦਾ ਕੰਮ ਕਰਦੇ ਸੀਗੇ, ਇਹ ਆਪਣਾ ਕੰਮ ਨਿਬੇੜ ਕੇ ਆ ਰਹੇ ਸੀਗੇ ਤੇ ਹਾਂਜੀ, ਤੇ ਰਸਤੇ ਦੇ ਵਿੱਚ ਪਿੱਛੋਂ ਗੱਡੀ ਬੜੀ ਤੇਜ਼ ਆ ਰਹੀ ਸੀ, ਟਰੱਕ ਸੀਗਾ ਤੇ ਉਹ ਆਇਡੈਂਟੀਫਾਈ ਹੋ ਗਿਆ ਤੇ ਉਹਨੇ ਟੱਕਰ ਮਾਰੀ ਤੇ ਮੌਕੇ ਤੇ ਖੜ ਕੇ ਦੇਖ ਕੇ ਵੀ ਮਤਲਬ ਵੀ ਮੁੰਡੇ ਦੀ ਡੈਥ ਹੋ ਗਈ।
ਪੇਪਰ ਤੇ?
ਫਿਰ ਮੌਕੇ ਤੋਂ ਬੰਦਾ ਭੱਜ ਗਿਆ ਤੇ ਜਿਹੜੇ ਨਾਲ ਸੀਗੇ ਮੁੰਡੇ ਇਹਨੂੰ ਮੁੰਡੇ ਨੂੰ ਸਾਂਭਣ ਚ ਲੱਗ ਗਏ ਤੇ ਇਹਦੇ ਨਾਲ ਸਾਡੇ ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ ਜੀ। ਸਾਨੂੰ ਤਾਂ ਮਤਲਬ ਭਰਾਵਾਂ ਵਾਲਾ ਪਿਆਰ ਸੀ ਸਾਡੇ ਨਾਲ ਵੀ, ਜਾਣੀ ਕਿ ਵੀ ਪਰਿਵਾਰ ਦਾ ਸਾਡਾ ਜੀ ਚਲਾ ਗਿਆ। ਹਾਂਜੀ, ਆਇਡੈਂਟੀਫਾਈ ਕਰ ਲਈ ਜੀ ਗੱਡੀ।
ਇਹ ਜੋਗੇਵਾਲ ਅ, ਦੇ ਕੋਲ ਆ ਪਿੰਡ, ਬੱਤੀਦਾਰ ਪੈਂਦੇ ਨੇ ਉੱਥੇ ਜੀ। ਉੱਥੇ ਆ ਰਹੇ ਸੀ ਉੱਧਰੋਂ ਸੀਜ਼ਨ ਲਾ ਕੇ ਅ, ਤੂੜੀ ਦਾ ਅ, ਆ ਰਹੇ ਸੀ। ਰਾਤ ਸਵੇਰੇ ਚਾਰ ਵਜੇ ਦੀ ਗੱਲ ਆ ਜੀ। ਪਿੱਛੋਂ ਗੱਡੀ ਆਈ, ਇੱਕ ਉਹਨੇ ਫੇਟ ਮਾਰਤੀ, ਪਿੱਛੋਂ ਲਿਆ ਕੇ ਮਾਰੀ, ਜਿਸ ਦੇ ਨਾਲ ਦੋਨਾਂ ਪੁਲਾਂ ਪੁਲਾਂ ਦੇ ਵਿਚਕਾਰ ਇੱਕ ਟਰੈਕਟਰ ਗਿਰ ਗਿਆ। ਬੰਦਾ ਸਾਈਡ ਤੇ ਡਿੱਗ ਡਿੱਗ ਗਿਆ, ਉਹ ਨਾਲ ਦੀ ਨਾਲ ਉਹ ਐਟ the spot death ਹੋ ਗਈ ਉਹਦੀ। ਤੇ ਜਿਹੜਾ ਮਰਨ ਵਾਲੇ ਦਾ ਨਾਂ ਅੰਤਰ ਸਿੰਘ ਹੈ ਤੇ ਜਿਹੜੇ ਬ- ਆਪਣੇ ਬਿਆਨ ਉਹਦੇ ਭਤੀਜੇ ਦੇ ਬਿਆਨਾਂ ਦੇ ਆ ਆਹ ਆਪਣਾ ਅਰਸ਼ਦੀਪ ਸਿੰਘ।
ਉਸਕੇ ਬਿਆਨ ਤੇ?
ਅਰਸ਼ਦੀਪ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ।
ਕੋਈ ਕੋਈ ਗੱਡੀ ਕੀ ਪਛਾਣ ਹੋਈ ਹੈ ਜੀ ਕੋਈ?
ਗੱਡੀ ਦੀ ਪਛਾਣ ਹੋ ਗਈ ਜੀ।
ਹੋ ਗਈ ਹੈ? ਤੇ ਹੁਣ ਕੀ ਕਾਰਵਾਈ ਚੱਲ ਰਹੀ ਹੈ?
ਬਸ ਪਰਚਾ ਦੇ ਕੇ ਗੱਡੀ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਵੀ ਕਿੱਥੇ।
ਪੋਸਟਮਾਰਟਮ?
ਆ ਪੋਸਟਮਾਰਟਮ ਕਰਾ ਕੇ ਵਾ- ਵਾਰਸ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.